ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ ਖੇਤਾਂ ਦਾ ਹਾਲ ਵੇਖ ਲਓ, ਤਿੰਨ ਤਿੰਨ ਫੁੱਟ ਰੇਤਾ ਚੜ੍ਹ ਗਿਆ। ਆਹ ਵੇਖੋ ਕਿਸ ਤਰ੍ਹਾਂ ਇੱਕ ਕਿਸਾਨ ਵੀਰ ਖੇਤ ਦੇ ਵਿੱਚ ਬੈਠ ਕੇ ਹੱਥ ਦੇ ਨਾਲ ਰੇਤਾ ਕੱਢਦਾ ਹੋਇਆ ਦਿਖਾ ਰਿਹਾ ਹੈ ਤੇ ਦੱਸ ਰਿਹਾ ਹੈ ਕਿ ਘੱਟੋ ਘੱਟ ਤਿੰਨ ਤਿੰਨ ਫੁੱਟ ਤੱਕ ਰੇਤਾ ਚੜ੍ਹ ਗਿਆ ਹੈ। ਪਰੰਤੂ ਸਰਕਾਰ ਨੇ ਇੱਕ ਜਿਹੜੀ ਪਾਲਿਸੀ ਰੱਖੀ ਹੈ ਜਿਸ ਦਾ ਕਿ ਤੁਸੀਂ ਉਸ ਦੇ ਵਿੱਚ ਵੀ ਕੁਝ ਜ਼ਿਆਦਾ ਖਾਸ ਮੁਨਾਫਾ ਨਹੀਂ ਹੁੰਦਾ ਜਾਪਦਾ। ਬਹੁਤ ਹੀ ਨੁਕਸਾਨ ਹੋਇਆ ਹੈ ਪੰਜਾਬ ਵਿੱਚ ਹੜ੍ਹਾਂ ਦਾ। ਇਹ ਕਿਸਾਨ ਵੀਰ ਨੇ ਹੱਥ ਵਿੱਚ ਰੇਤਾ ਫੜ ਕੇ ਦਿਖਾਈ ਹੈ ਕਿਸ ਤਰ੍ਹਾਂ ਦਾ ਹਾਲ ਹੋ ਚੁੱਕਿਆ ਹੈ ਪੰਜਾਬ ਦਾ। ਹੜ੍ਹ ਤਾਂ ਆ ਕੇ ਚਲੇ ਜਾਣਗੇ ਤੇ ਨਾਲ ਇਹ ਖੇਤਾਂ ਦੀ ਜਿਹੜੀ ਤਬਾਹੀ ਸਾਹਮਣੇ ਆਈ ਹੋਈ ਹੈ, ਇਹ ਇਸ ਤਰ੍ਹਾਂ ਨਾਲ ਬਹੁਤ ਮਾੜਾ ਕਰਕੇ ਜਾਣਗੇ। ਤੁਸੀਂ ਆਪ ਹੀ ਵੇਖੋ ਕਿੰਨਾ ਰੇਤਾ ਚੜ੍ਹ ਚੁੱਕਿਆ ਹੈ ਖੇਤ ਦੇ ਵਿੱਚ ਤੇ ਕਿਸਾਨ ਵੀ ਦੇਖ ਦੇਖ ਕੇ ਹੈਰਾਨ ਪਰੇਸ਼ਾਨ ਹੋ ਰਿਹਾ ਹੈ, ਸਾਡੇ ਨਾਲ ਹੋ ਕੀ ਗਿਆ। ਕੁਦਰਤ ਦੀ ਮਾਰ ਪਈ ਹੈ ਤੇ ਕੁਝ ਸਰਕਾਰਾਂ ਦੇ ਵੀ ਦੋਸ਼ ਹਨ। ਤੇ ਦੂਜੇ ਪਾਸੇ ਇੱਕ ਹੋਰ ਵੀਡੀਓ ਕਲਿੱਪ ਵਾਇਰਲ ਹੋ ਰਹੀ ਹੈ ਜਿਸ ਵਿੱਚ ਹੜ੍ਹਾਂ ਦੇ ਵਿੱਚ ਕਿੰਨਾ ਰਿਸਕ ਲੈ ਰਹੇ ਹਨ ਲੋਕ। ਵੇਖੋ ਕਿਸ ਤਰ੍ਹਾਂ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਜਾਣ ਲਈ ਸੜਕ ਤੇ ਹੀ ਇੰਨੇ ਭਾਰੀ ਪਾਣੀ ਦੇ ਵਿੱਚ ਜਾਂਦੇ ਹਨ ਤੇ ਰੁੜ ਜਾਂਦੇ ਹਨ। ਖੈਰ, ਇੰਨਾ ਰਿਸਕ ਤਾਂ ਨਹੀਂ ਲੈਣੇ ਚਾਹੀਦਾ, ਪਰੰਤੂ ਫਿਰ ਵੀ ਲੋਕ ਰਿਸਕ ਲੈ ਲੈਂਦੇ ਹਨ।